ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਐਤਵਾਰ ਦਾ ਦਿਨ ਸੀ, ਕਾਫੀ ਸੰਗਤਾਂ ਬਾਹਰੋਂ ਆ ਰਹੀਆਂ, ਲੇਕਿਨ ਹਰ ਕੋਈ ਆ ਕੇ ਇਹੀ ਕੰਪਲੇਨ ਕਰਦਾ ਹੈ ਕਿ ਇਹਦੀ ਸਾਂਭ ਸਾਂਭ ਸੰਭਾਲ ਠੀਕ ਤਰੀਕੇ ਨਾਲ ਨਹੀਂ ਚੱਲਦੀ, ਪੱਥਰ ਗਿਰਦਾ ਪਿਆ, ਪੱਥਰ ਕਰੈਕ ਉਖੜਿਆ ਹੋਇਆ, ਪੁੱਟਿਆ ਜਾ ਰਿਹਾ। ਲੇਕਿਨ ਅਸੀਂ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਮਾਨਯੋਗ ਡੀਸੀ ਸਾਹਿਬ, ਐਸਡੀਐਮ ਸਾਹਿਬ ਇੱਥੇ ਚਿੰਤਕ ਹੈ। ਇੱਕੀ ਤਰੀਕ ਤੇ ਉਹਨਾਂ ਨੇ ਟਾਈਮ ਲਿਆ ਵਾ, ਇੱਕੀ ਤਰੀਕ ਤੱਕ ਇਹਦੀ ਰਨਿੰਗ ਰਿਪੇਅਰ ਦੀ ਸ਼ੁਰੂਆਤ ਹੋ ਜਾਵੇਗੀ। ਲੇਕਿਨ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਇੱਥੇ ਤਿੰਨ ਸੌ ਵੀਹ ਕਰੋੜ ਰੁਪਏ ਲਾ ਕੇ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ। ਜੇਕਰ ਇਹਦੀ ਐਸੇ ਤਰੀਕੇ ਨਾਲ ਲਾਪਰਵਾਹੀ ਹੋਈ ਫਿਰ ਨੁਕਸਾਨ ਹੋਵੇਗਾ। ਫਿਰ ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਬੋਲਣ ਦੇ ਵਾਸਤੇ ਮਜਬੂਰ ਹੋਈਏ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹਦੀ ਸਾਂਭ ਸੰਭਾਲ ਵੱਲ ਗੌਰ ਕੀਤੀ ਜਾਵੇ। ਜਿਹੜੀਆਂ ਇੱਥੇ ਦੀਆਂ ਬਾਥਰੂਮਾਂ ਦੀਆਂ, ਪੱਥਰ ਦੀਆਂ ਜੋ ਵੀ ਇੱਥੇ ਕੰਪਲੇਂਟਾਂ ਹੈਗੀਆਂ, ਉਹਨੂੰ ਇਮੀਡੀਏਟਲੀ ਪੂਰੀਆਂ ਕਰਨ। ਖਾਸ ਤੌਰ 'ਤੇ ਜੋ ਸਫਾਈ ਸੇਵਕ ਹਨ, ਪੈਂਤੀਆਂ ਬੰਦਿਆਂ ਚੋਂ ਦਸ ਕੁ ਬਾਰਾਂ ਬੰਦੇ ਔਨ ਡਿਊਟੀ ਹਨ, ਬਾਕੀ ਕੋਈ ਤਨਖਾਹਾਂ ਤੋਂ ਦੌੜ ਗਿਆ, ਕੁਛ ਉੱਦਾਂ ਦੌੜ ਗਿਆ। ਸਿਕਿਉਰਿਟੀ ਗਾਰਡ ਚਾਲੀ ਸੀਗੇ, ਜਿੱਥੇ ਕਿ ਦਸ ਤੋਂ ਬਾਰਾਂ ਸਿਕਿਉਰਿਟੀ ਗਾਰਡ ਆ। ਪ੍ਰਸ਼ਾਸਨ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ ਹੈ ਕਿ ਜਿਹਦੇ ਨਾਲ ਸਫਾਈ ਵਾਲੇ ਬੰਦੇ ਪੂਰੇ ਹੋਣ, ਸਿਕਿਉਰਿਟੀ ਗਾਰਡ ਵੀ ਪੂਰੇ ਹੋਣ, ਇੱਥੇ ਹੀ ਦੇਖ ਰੇਖ ਦੀ ਅਵਸਥਾ ਠੀਕ ਹੋ ਸਕੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਬਾਲ।
ਦੁਨੀਆ ਦਾ ਸਭ ਤੋਂ ਵੱਡਾ ਤੀਰਥ ਜਿਹੜਾ ਆਸ਼ਰਮ ਵਾਲਮੀਕ ਭਗਵਾਨ ਜੀ ਦਾ ਆਸ਼ਰਮ ਬਣਿਆ ਅੰਮ੍ਰਿਤਸਰ ਵਿਖੇ, ਕੀ ਲੱਗਦਾ ਹੈ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵਿੱਚ ਅਣਗਹਿਲੀ ਕਰਨੀ ਚਾਹੀਦੀ ਹੈ, ਜਦੋਂ ਕਿ ਇੱਥੇ ਲੱਖਾਂ ਦੀ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਆ ਰਹੇ ਆ?
ਅਣਗਹਿਲੀ ਦਾ ਕਾਰਨ ਇਹਦਾ ਇਹ ਹੈ ਕਿ ਦਲਿਤਾਂ ਦਾ ਤੀਰਥ ਹੈ, ਦਲਿਤਾਂ ਦੇ ਤੀਰਥ ਦੀ ਵਜ੍ਹਾ ਕਰਕੇ ਲਾਪਰਵਾਹੀ ਹੈ। ਲੇਕਿਨ ਵਾਲਮੀਕੀ ਸਮਾਜ ਇਹ ਲਾਪਰਵਾਹੀ ਨੂੰ ਖਤਮ ਕਰਨ ਵਾਸਤੇ ਹਰ ਕੁਰਬਾਨੀ ਦੇਵੇਗਾ, ਕਿਉਂਕਿ ਆਉਂਦੇ ਐਤਵਾਰ ਵੀਹ ਤਰੀਕ ਨੂੰ ਇੱਥੇ ਰਾਜ ਪੱਧਰੀ ਮੀਟਿੰਗ ਬੁਲਾਈ ਗਈ ਹੈ, ਜਿਹਦੇ ਵਿੱਚ ਇੱਥੇ ਦੀਆਂ ਕੰਮਾਂ ਨੂੰ, ਡਿਵੈਲਪਮੈਂਟ ਨੂੰ ਠੀਕ ਕਰਨ ਦੇ ਵਾਸਤੇ ਉਹ ਪੰਜਾਬ ਪੱਧਰੀ ਮੀਟਿੰਗ ਨੇਤਾਗਣ, ਆਲ ਪਾਰਟੀ ਪਲੱਸ ਆਲ ਸੰਸਥਾ ਇੱਥੇ ਮੀਟਿੰਗ ਕਰਕੇ ਇਹਦੀ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਲਿਆਂਦਾ ਜਾਵੇਗਾ। ਧੰਨਵਾਦ। ਚਲੋ ਜੀ,
ਤੀਰਥ ਵੱਲੋਂ ਜਿਹੜਾ ਵਾ ਉਹ ਪ੍ਰਸ਼ਾਸਨ ਨੂੰ ਜਾਂ ਡੀਸੀ ਨੂੰ ਕੋਈ ਮੰਗ ਪੱਤਰ ਵੀ ਦਿੱਤੇ ਗਏ ਆ ਜੀ?
ਅਸੀਂ ਮੰਗ ਪੱਤਰ ਤੇ ਲਗਾਤਾਰ ਨੌਵਾਂ ਦਸਵਾਂ ਮੰਗ ਪੱਤਰ ਦੇ ਚੁੱਕੇ ਹਾਂ।
ਲੇਕਿਨ ਕੁੰਭਕਰਨ ਦੀ ਨੀਂਦੇ ਸੌਣ ਵਾਲੀ ਸਰਕਾਰ ਨੂੰ ਜਗਾਉਣ ਦੇ ਵਾਸਤੇ ਹੀ ਵੀਹ ਤਰੀਕ ਨੂੰ ਗਿਆਰਾਂ ਵਜੇ ਧੂਣਾ ਸਾਹਿਬ ਤੇ ਮੀਟਿੰਗ ਰੱਖੀ ਗਈ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਉਸ ਦਿਨ ਆਉਣ ਦੀ ਕਿਰਪਾਲਤਾ ਕਰੋ। ਧੰਨਵਾਦ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ ਰਜਿਸਟਰਡ, ਜਿਹੜੀ ਕਿ ਬਾਨਵੇਂ ਤੋਂ ਰਜਿਸਟਰਡ ਹੈ ਸਾਡੀ ਇਹ ਸੰਸਥਾ। ਤੋਂ ਤਿੰਨ ਸਾਲ ਹੋਏ ਨੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਭਗਵੰਤ ਸਿੰਘ ਮਾਨ ਦੀ ਸਰਕਾਰ, ਜਿਨ੍ਹਾਂ ਨੂੰ ਅਸੀਂ ਹਰ ਡੇਢ ਦੋ ਮਹੀਨੇ ਬਾਅਦ ਮੰਗ ਪੱਤਰ ਦਿੰਦੇ ਰਹੇ ਹਾਂ। ਮੰਗ ਪੱਤਰਾਂ ਤੋਂ ਅੱਕ ਕੇ ਹੁਣ ਅਸੀਂ ਇਹਨਾਂ ਨੂੰ ਨੌਵਾਂ ਯਾਦ ਪੱਤਰ ਇਸ ਸ਼ੁੱਕਰਵਾਰ ਦਿੱਤਾ ਹੈ ਮਾਨਯੋਗ ਸੰਜੀਵ ਸ਼ਰਮਾ ਜੀ, ਐਸ ਡੀ ਐਮ ਅੰਮ੍ਰਿਤਸਰ ਤੇ ਪੱਲਵ ਵੈਲਫੇਅਰ ਆਫਿਸ ਪੱਲਵ ਸ੍ਰੇਸ਼ਟ ਜੀ ਨੂੰ, ਜਿਹਦੇ ਵਿੱਚ ਇਹੋ ਮੰਗਾਂ ਕੀਤੀਆਂ ਗਈਆਂ ਨੇ ਕਿ ਤੀਰਥ ਦੀ ਹਾਲਤ ਜਿਹੜੀ ਆ ਨਾ ਉਹ ਬਹੁਤ ਚਿੰਤਾਜਨਕ ਹੈ। ਜਗ੍ਹਾ ਜਗ੍ਹਾ ਤੋਂ ਪੱਥਰ ਗਿਰ ਰਹੇ ਨੇ ਔਰ ਜਿੱਥੋਂ ਇੱਕ ਵਾਰੀ ਪੱਥਰ ਗਿਰ ਜਾਂਦਾ, ਉਹਦੇ ਨਾਲ ਦੇ ਦੋ ਪੱਥਰ ਹੋਰ ਗਿਰ ਜਾਂਦੇ ਨੇ। ਅਗਰ ਸ਼ੁਰੂ ਵਿੱਚ ਹੀ ਉਹਨੂੰ ਰੋਕਿਆ ਜਾਵੇ ਤੇ ਇੱਕ ਪੱਥਰ ਨੂੰ ਹੀ ਫਿੱਟ ਕਰ ਦਿੱਤਾ ਜਾਵੇ ਤੇ ਕਾਮਯਾਬ ਹੋ ਸਕਦਾ ਵਾ, ਲੇਕਿਨ ਇਹ ਕਈ ਕਈ ਦੀਵਾਰਾਂ ਤੋਂ ਕਿੰਨੇ ਕਿੰਨੇ ਪੱਥਰ ਝੜ ਚੁੱਕੇ ਨੇ। ਫਿਰ ਉਹ ਹੋ ਸਕਦਾ ਹੈ ਕਿ ਇਸ ਕਲਰ ਦਾ ਪੱਥਰ ਨਾ ਮਿਲੇ ਜਾਂ ਮੁਸ਼ਕਲ ਹੋਵੇ। ਸਾਰੇ ਦਾ ਸਾਰਾ ਟੈਂਪਲ ਜਿਹੜਾ ਵਾ ਵਾਲਮੀਕੀ ਤੀਰਥ, ਇਹਨੂੰ ਪੋਲਿਸ਼ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਪੋਲਿਸ਼ ਸਾਰੀ ਖਰਾਬ ਹੋ ਚੁੱਕੀ ਆ। ਹੌਲੀ ਹੌਲੀ ਇਹ ਪੱਥਰ ਜਿਹੜਾ ਵਾ ਔਰੇਂਜ ਕਲਰ ਤੋਂ ਕਾਲਾ ਪੈਣਾ ਸ਼ੁਰੂ ਹੋ ਗਿਆ ਵਾ। ਬਾਥਰੂਮਾਂ ਦੀ ਹਾਲਤ ਜਿਹੜੀ ਆ ਉਹ ਚਿੰਤਾਜਨਕ ਹੈ। ਬੀਬੀਆਂ ਦੇ ਨਹਾਉਣ ਵਾਲਾ ਪੋਣਾ ਜਿਹੜਾ ਵਾ ਉਹਦੀ ਬਾਰ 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 ਕਹਿਣ 'ਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਚਾਰ ਮਹੀਨੇ ਰਹਿ ਗਏ ਨੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ, ਅਤੇ ਉਹ ਤੀਰ ਅਗਰ ਪੋਣਾ ਅੱਜ ਸ਼ੁਰੂ ਕਰਨ 'ਤੇ ਘੱਟੋ ਘੱਟ ਛੇ ਸੱਤ ਮਹੀਨੇ ਦਾ ਟਾਈਮ ਲੱਗਣਾ ਉਹਨੂੰ। ਤੋਂ ਅਸੀਂ ਜਿਵੇਂ ਹੀ ਸਾਲ ਸ਼ੁਰੂ ਹੋਇਆ ਸੀ ਉਦੋਂ ਦੇ ਹੀ ਅਸੀਂ ਯਾਦ ਪੱਤਰ ਦੇ ਰਹੇ ਹਾਂ। ਮੰਗ ਪੱਤਰ ਅਸੀਂ ਬੰਦ ਕਰ ਦਿੱਤੇ ਨੇ। ਤੋਂ ਯਾਦ ਪੱਤਰਾਂ 'ਤੇ ਵੀ ਅਗਰ ਇਹਨਾਂ ਨੂੰ ਯਾਦ ਨਹੀਂ ਆਉਂਦਾ ਤੇ ਵਾਲਮੀਕੀ ਸਮਾਜ ਜਿਹੜਾ ਵਾ ਫਿਰ ਉਹ ਸੜਕਾਂ 'ਤੇ ਉਤਰੇਗਾ, ਪੁਲ ਜਾਮ ਕਰੇਗਾ, ਪੰਜਾਬ ਜਾਮ ਕਰੇਗਾ। ਇੱਥੋਂ ਤੱਕ ਕੋਸ਼ਿਸ਼ ਹੈ ਸਾਡੀ ਕਿ ਹਿੰਦੁਸਤਾਨ ਹੀ ਇੱਕ ਦਿਨ ਜਾਮ ਕੀਤਾ ਜਾਵੇ, ਕਿਉਂਕਿ ਦਲਿਤਾਂ ਦੇ ਮੰਦਰ ਦੇ ਉੱਤੇ ਅਗਰ ਧਿਆਨ ਨਹੀਂ ਦਿੱਤਾ ਜਾਵੇਗਾ ਤੇ ਇਹ ਸਭ ਕੁਝ ਸਰਕਾਰਾਂ ਨੂੰ ਭੋਗਣਾ ਪਵੇਗਾ।
ਜਿਹੜੀਆਂ ਬਾਹਰੋਂ ਸੰਗਤਾਂ ਆ ਰਹੀਆਂ, ਸ਼ਰਧਾਲੂ ਆ ਰਹੇ ਆ, ਕੀ ਲੱਗਦਾ ਨਹੀਂ ਉਹਨਾਂ ਤੇ ਕਿੰਨਾ ਮਾੜਾ ਅਸਰ ਪੈਂਦਾ ਵਾ ਜਦੋਂ ਇਸ ਤਰ੍ਹਾਂ ਦੀਆਂ ਕੰਪਲੇਂਟਸ ਦਿੰਦੇ ਆ ਬਾਥਰੂਮ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ? ਇੱਕ ਇਹ ਵੀ ਕਿਹਾ ਗਿਆ ਕਿ ਵਿੱਚ ਸਰੋਵਰ ਦੇ ਆਲੇ ਦੁਆਲੇ ਜਿਹੜੇ ਆ ਉਹ ਪਾਲਤੂ ਜਾਨਵਰ, ਕੁੱਤੇ ਵਗੈਰਾ ਜਿਹੜੇ ਘੁੰਮ ਰਹੇ ਆ। ਕਿੰਨੀ ਨਿੰਦਣਯੋਗ ਆ ਗੱਲ, ਕੀ ਕਹਿਣਾ ਚਾਹੋਗੇ?
ਮਨਜੀਤ ਜੀ, ਡਿਜੀਟਲ ਯੁੱਗ ਹੈ, ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਤੋ ਹਰ ਬੰਦਾ ਫਿਲਮ ਬਣਾ ਕੇ ਲਿਜਾਂਦਾ ਵਾ। ਇਹ ਇੱਥੇ ਇੰਡੀਆ ਦੀ ਗੱਲ ਨਹੀਂ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹ ਜਿਹੜੀ ਲਾਹਨਤ ਹੈ ਨਾ ਸਰਕਾਰ ਦੀ, ਇਹ ਉੱਥੋਂ ਤੱਕ ਪਹੁੰਚ ਰਹੀ ਆ। ਇਹ ਮੈਂ ਲਾਹਨਤ ਹੀ ਕਵਾਂਗਾ, ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ ਵਾਂ ਸਰਕਾਰ ਨੂੰ ਕਿ ਬਾਰ-ਬਾਰ ਇੱਕੋ ਸਮਾਜ ਤੁਹਾਡੇ ਕੋਲ ਆਉਂਦਾ ਵਾ, ਤੁਹਾਡੇ ਮਿੰਨਤਾਂ ਕਰਦਾ ਵਾ, ਤਰਲੇ ਕਰਦਾ ਵਾ ਕਿ ਯਾਰ ਸਾਡੇ ਇਸ ਤੀਰਥ ਨੂੰ ਸੰਭਾਲੋ।
ਔਰ ਪੈਸੇ ਦੀ ਕੋਈ ਘਾਟ ਨਹੀਂ ਹੈ। ਪੰਜ ਕਰੋੜ ਰੁਪਈਆ ਸੈਂਕਸ਼ਨ ਹੋਇਆ ਦਾ ਜੀ ਬਾਦਲ ਸਰਕਾਰ ਦੇ ਟਾਈਮ ਦਾ ਕਿ ਹਰ ਸਾਲ ਜਿਹੜਾ ਵਾ ਇਹਦੀ ਮੇਨਟੇਨੈਂਸ ਦੇ ਉੱਤੇ ਪੰਜ ਕਰੋੜ ਰੁਪਈਆ ਲੱਗੇਗਾ। ਤੋਂ ਪੰਦਰਾਂ ਕਰੋੜ ਰੁਪਈਆ ਆਮ ਆਦਮੀ ਪਾਰਟੀ ਸਰਕਾਰ ਦੇ ਕੋਲ ਜਮ੍ਹਾਂ ਹੋ ਚੁੱਕਾ ਵਾ ਇਸ ਤੀਰਥ ਵਾਸਤੇ ਜਿਹੜਾ ਲੱਗਣਾ ਚਾਹੀਦਾ ਵਾ, ਜਿਹਦੇ 'ਚ ਮੇਰਾ ਖਿਆਲ ਆ ਕਿ ਪੰਦਰਾਂ ਲੱਖ ਵੀ ਨਹੀਂ ਲੱਗਾ। ਪਿੱਛੇ ਜੇ ਡੀਸੀ ਸਾਹਿਬਾ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਸੱਠ ਲੱਖ ਮੰਗਾਇਆ ਵਾ। ਸੱਠ ਲੱਖ ਰੁਪਈਆ ਮੰਗਾਇਆ ਗਿਆ ਸਰਕਾਰ ਕੋਲੋਂ ਤੇ ਸਰ ਅਠੱਤਰ ਹਜ਼ਾਰ ਅਠੱਤਰ ਲੱਖ ਰੁਪਈਆ ਤਨਖਾਹਾਂ ਰੁਕੀਆਂ ਪਈਆਂ ਛੇ ਮਹੀਨਿਆਂ ਦੀਆਂ ਇੱਥੋਂ ਦੇ ਮੁਲਾਜ਼ਮਾਂ ਦੀਆਂ। ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ ਭੁੱਖ ਮਾਰ ਭੁੱਖਮਰੀ ਕਰਕੇ, ਤਨਖਾਹਾਂ ਨਾ ਮਿਲਣ ਕਰਕੇ ਨੌਕਰੀ ਛੱਡ ਕੇ ਚਲੇ ਗਏ ਨੇ। ਬਹੁਤ ਸਾਰੇ ਸਿਕਿਉਰਿਟੀ ਗਾਰਡ ਨੌਕਰੀ ਛੱਡ ਕੇ ਚਲੇ ਗਏ ਨੇ। ਸਾਡੇ ਚੇਅਰਮੈਨ ਧੂਣਾ ਸਾਹਿਬ ਟਰਸਟ ਓਮ ਪ੍ਰਕਾਸ਼ ਗੱਬਰ ਜੀ ਨੇ ਬੜੀ ਵਾਰੀ ਸੁਝਾਅ ਦਿੱਤਾ ਹੈ ਕਿ ਸਾਡੇ ਕੋਲ ਇੱਥੇ ਸਾਈਕਲ ਸਟੈਂਡ ਪਿਆ ਵਾ ਜਿਹਦਾ ਘੱਟੋ ਘੱਟ ਦੋ ਲੱਖ ਰੁਪਈਆ ਮਹੀਨੇ ਦਾ ਸਰਕਾਰ ਨੂੰ ਆ ਸਕਦਾ ਹੈ। ਸਾਡੇ ਕੋਲ ਵੀਹ ਪੱਚੀ ਦੁਕਾਨਾਂ ਪਈਆਂ ਨੇ ਜਿਹੜੀਆਂ ਕਿਰਾਏ 'ਤੇ ਨਹੀਂ ਦਿੱਤੀਆਂ ਜਾ ਰਹੀਆਂ। ਲੋਕੀ ਬਾਹਰ ਛੋਟੀਆਂ ਮੋਟੀਆਂ ਰੇਹੜੀਆਂ ਲਗਾ ਕੇ, ਦਰੀਆਂ ਵਿਛਾ ਕੇ ਅਤੇ ਆਪਣਾ ਜੀਵਨ ਜਾਪਨ ਕਰ ਰਹੇ ਨੇ। ਕਿਉਂ ਨਹੀਂ ਉਹਨਾਂ ਨੂੰ ਦੁਕਾਨਾਂ ਦਿੱਤੀਆਂ ਜਾਂਦੀਆਂ? ਉਹ ਕਿਰਾਇਆ ਜਿਹੜਾ ਆਵੇਗਾ ਉਹਦੇ ਨਾਲ ਤੁਹਾਡੀਆਂ ਤਨਖਾਹਾਂ ਵੀ ਦਿੱਤੀਆਂ ਜਾਣਗੀਆਂ ਅਤੇ ਤੁਹਾਡੇ ਤੀਰਥ ਦੀ ਮੇਨਟੇਨੈਂਸ ਵੀ ਹੋਈ ਜਾਏਗੀ। ਪਰ ਗੌਰ ਨਹੀਂ ਹੈ ਜੀ, ਕਿਉਂਕਿ ਦਲਿਤਾਂ ਦਾ ਤੀਰਥ ਹੈ। ਤੋ ਮੇਰੀ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਦਿਨ ਨਾ ਆਉਣ ਦਿੱਤਾ ਜਾਵੇ ਕਿ ਵਾਲਮੀਕ ਸਮਾਜ ਜਿਹੜਾ ਵਾ ਉਹ ਸੜਕਾਂ 'ਤੇ ਉਤਰੇ, ਮੁਰਦਾਬਾਦ ਕਰੇ ਅਤੇ ਹੋਰ ਵੀ ਬਹੁਤ ਕੁਛ। ਇਸ ਕਰਕੇ ਨੀਂਦ ਤੋਂ ਜਾਗੋ। ਵੈਸੇ ਵੀ ਸਰਕਾਰ ਦਾ ਡੇਢ ਸਾਲ ਰਹਿ ਗਿਆ ਵਾ, ਡੇਢ ਸਾਲ ਹੁਣ ਇਹਨਾਂ ਨੂੰ ਜਿਹੜੇ ਰੁਕੇ ਕੰਮ ਨੇ ਉਹ ਕਰਨੇ ਚਾਹੀਦੇ ਨੇ। ਜੇ ਹੁਣ ਵੀ ਨਾ ਕਰਨਗੇ ਤਾਂ ਫਿਰ ਦਿੱਲੀ ਵਾਲਾ ਹਾਲ ਹੋਏਗਾ। ਧੰਨਵਾਦ, ਮਿਹਰਬਾਨੀ।
ਵੀਹ ਤਰੀਕ ਦਾ ਜਿਹੜਾ ਹੁਣ ਕੀ ਜਿਹੜਾ ਵਾ ਆਸ਼ਰਮ ਵੱਲੋਂ ਜਿਹੜਾ ਇੱਕ ਕਾਲ ਦਿੱਤੀ ਗਈ ਹੈ?
ਵੀਹ ਤਰੀਕ ਨੂੰ ਇਹੋ ਹੀ ਜੋ ਮੈਂ ਬਿਆਨ ਕੀਤਾ ਵਾ ਕਿ ਜੇ ਸਰਕਾਰ ਨੂੰ ਅਜੇ ਵੀ ਨੀਂਦਰ ਨਹੀਂ ਖੁੱਲ੍ਹਦੀ, ਸਰਕਾਰ ਦੀ ਨਹੀਂ ਜਾਗ ਆਉਂਦੀ, ਤੇ ਫਿਰ ਇੱਕ ਅਲਟੀਮੇਟਮ ਦਿੱਤਾ ਜਾਏਗਾ ਕਿ ਪੂਰਾ ਦਾ ਪੂਰਾ ਅੰਮ੍ਰਿਤਸਰ ਜਿਹੜਾ ਵਾ ਉਹ ਜਾਮ ਕੀਤਾ ਜਾਵੇਗਾ। ਅੰਮ੍ਰਿਤਸਰ ਦੇ ਨਾਲ ਇਹਨਾਂ ਨੂੰ ਠੱਲ ਨਹੀਂ ਪੈਂਦੀ, ਫਿਰ ਪੰਜਾਬ ਜਾਮ ਕੀਤਾ ਜਾਵੇਗਾ ਅਤੇ ਫਿਰ ਸਾਰਾ ਹਿੰਦੁਸਤਾਨ।
मैं दीपक यमुनानगर से, जगाधरी से आया। ये मेरे सभी भाई रिपु दमन, सन्नी वाल्मीकन, मोहित आदिवाल। हम यमुनानगर से आए हैं सर। यहाँ पे आए पावन भगवान वाल्मीकि तीर्थ पे अमृतसर में।
ਅੱਜ ਜਿਹੜਾ ਵਾ ਮਹਾਰਾਜ ਜੀ ਵੱਲੋਂ ਤੁਹਾਨੂੰ ਜਿਹੜਾ ਵਾ ਮਾਣ ਬਖਸ਼ਿਆ ਗਿਆ ਵਾ, ਕੀ ਅੱਜ ਜ਼ਿੰਮੇਵਾਰੀ ਦਾ?
ये बहुत मान सम्मान दिया जी हमें। जिम्मेदारी यही है सर बस कि देखो, हम तीर्थ पे आए थे, यहाँ पे कोई अभी डेवलपमेंट तो होगी, चलो जो भी है, पर सुविधा जैसे तीर्थ बन गया, उसके बाद की जो देख रेख है वो यहाँ पे हो ही नहीं रही बिल्कुल भी। आप ये पत्थर देखो, यहाँ का पत्थर को पॉलिश की ज़रूरत है, पत्थर कहीं पॉलिश नहीं है।
ਜਗ੍ਹਾ ਜਗ੍ਹਾ ਤੇ ਟੁੱਟੇ ਪੜੇ ਜੀ।
पत्थर, टाइल्स वगैरह सारी टूटी हुई यहाँ पे, कोई वो नहीं है देख रेख करने। और सफाई व्यवस्था बिल्कुल नहीं। यहाँ पे लोग मांगने वाले आ रहे, कुत्ते कुत्ते अपने सरोवर के इर्द गिर्द घूम रहे हैं, आ रहे लोग, ये नहीं पता क्या करना क्या नहीं, कुत्ते जा रहे, कोई वो सुविधा नहीं है यहाँ पे।
ਤੁਸੀਂ ਗੱਲ ਕੀਤੀ ਹੈ ਕਿ ਪ੍ਰਧਾਨ ਨਾਲ?
मैं चेयरमैन साहब से गल गलबात की, मेरी हुई बात हुई।
ਕੀ ਉਹਨਾਂ ਨੇ ਗੱਲ?
उन्होंने ये कहा कि चलो, मतलब बात की, उन्होंने आश्वासन दिया, बहुत बढ़िया कार्रवाई चल रही है इसके लिए। ऊपर सरकार से भी बात किया, चलो जो भी अभी जय बीस तारीख को, ये बीस जुलाई बीस जुलाई को ये मीटिंग है ग्यारह बजे, उसके बीच में देखते हैं क्या बात होती है। बाकी चेयरमैन साहब ने हमारी बात सुनी, हमें बहुत अच्छा लगा। हम बाहर से आए, जैसे मान सम्मान किया हमारे सब कुछ। बाकी वो जो तीर्थ की अभी अपनी हालत है ना, थोड़ी सही नहीं है, बहुत ज़्यादा ख़राब है।
ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
प्रशासन से ऐसे मांग है कि जैसे अभी ये जो हालत है ना फ़िलहाल तीर्थ की या कुछ भी है सब हो रहा है, ये सही नहीं है। कृपया करके इस पे गौर करें, बहुत ज़्यादा ज़रूरत है हमारे तीर्थ को।